ਚਰਨਜੀਤ ਸਿੰਘ ਆ।
ਭਾਜੀ, ਕਿਹੜੀ ਜਗ੍ਹਾ ਤੋਂ ਆਪਾਂ?
ਪਿੰਡ ਮੋਨਾ ਕਲਾਂ, ਡਿਸਟ੍ਰਿਕਟ ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਹਾਂ, ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਭਾਈ, ਮੈਨੂੰ ਪ੍ਰੋਬਲਮ ਮੇਰੇ ਲੀਵਰ ਨੂੰ ਵੀ ਪ੍ਰੋਬਲਮ ਸੀਗੀ।
ਅੱਛਾ ਜੀ।
ਮੈਨੂੰ ਪਚਦਾ ਨਹੀਂ ਸੀ ਖਾਧਾ ਪੀਤਾ ਕੋਈ ਚੰਗੀ ਤਰ੍ਹਾਂ ਅਤੇ ਉਹ ਸਵੈਲਿੰਗ ਜਿਹੀ ਰਹਿੰਦੀ ਸੀਗੀ ਅਤੇ ਥੋੜ੍ਹਾ ਜਿਹਾ ਕੰਮ ਕਰਨ ਦੇ ਨਾਲ ਮੈਂ ਬਹੁਤ ਜ਼ਿਆਦਾ ਥੱਕ ਜਾਂਦਾ ਸੀ।
ਜੀ।
ਜਾਂ ਕਹਿ ਲਓ ਥੋੜ੍ਹਾ ਜਿਹਾ ਤੁਰਨੇ ਨਾਲ ਮੈਨੂੰ ਬਹੁਤ ਸਾਹ ਚੜ੍ਹਦਾ ਹੁੰਦਾ ਸੀ। ਮੈਂ ਬੜੀਆਂ ਦਵਾਈਆਂ ਦਵੂਈਆਂ ਖਾਧੀਆਂ, ਬੜੇ ਡਾਕਟਰਾਂ ਨੂੰ ਦਿਖਾ ਲਿਆ, ਕੋਈ ਰਿਜ਼ਲਟ ਨਹੀਂ ਵਧੀਆ ਮਿਲਿਆ ਕਿਤੋਂ।
ਠੀਕ ਹੈ ਜੀ। ਤੁਹਾਡਾ ਕੰਮ ਕਾਰ ਕੀ?
ਖੇਤੀਬਾੜੀ ਦਾ ਕੰਮ ਹੈ ਭਾਈ ਆਪਣਾ।
ਖੇਤੀਬਾੜੀ ਦਾ ਆ। ਤੁਸੀਂ ਮ- ਗੱਲ ਵੀ ਕਰਦੇ ਸੀ ਵੀ ਮੈਨੂੰ ਆਪ ਨਹੀਂ ਕੰਮ ਕਰਨ ਦੀ ਦਿੱਕਤ ਆਉਂਦੀ ਸੀ ਤੇ ਮੈਂ ਅਹ, ਜਿਹੜਾ ਖੇਤਾਂ ਦਾ ਕੰਮ ਸੀ ਟਰੈਕਟਰ ਤੇ ਵੀ ਇੱਕ
ਹੁੰਦਾ ਹੀ ਨਹੀਂ ਸੀ ਆਪ ਤੋਂ, ਥੱਕ ਹੀ ਬਹੁਤ ਜਾਂਦਾ ਸੀ, ਧੌਣ ਨਾ ਮੁੜਨੀ ਪਿੱਛੇ ਨੂੰ, ਬੁਰਾ ਹਾਲ ਹੋ ਜਾਂਦਾ ਸੀਗਾ।
ਮਤਲਬ ਤੁਸੀਂ ਕਹਿੰਦੇ ਖੇਤ ਨੂੰ ਵਾਹੁਣਾ ਸੀ, ਮੈਂ ਬੰਦੇ ਨੂੰ ਰੱਖ ਕੇ ਖੇਤ ਵਾਹੁੰਦੀ ਸੀ।
ਅਤੇ ਬੰਦਾ ਹੀ ਰੱਖਿਆ ਹੋਇਆ ਸੀਗਾ, ਹਾਂ। ਬਾਹ ਬਾਹ ਵਾਹੀ ਵੀ ਨਹੀਂ ਮੈਂ ਕਰਦੇ ਨੂੰ ਦਿਲ ਹੀ ਨਹੀਂ ਸੀ ਕਰਦਾ, ਹਿੰਮਤ ਹੀ ਹੈ ਨਹੀਂ, ਐਨਰਜੀ ਹੈ ਨਹੀਂ ਸੀ, ਐਨਰਜੀ ਬਹੁਤ ਵੀਕ ਸੀਗੀ।
ਓਕੇ। ਕਿੰਨੇ ਕੁ ਸਮੇਂ ਤੋਂ ਇਹ ਦਿੱਕਤ ਲੱਗਦੀ ਸੀ?
ਇਹ ਤਕਰੀਬਨ ਦੋ ਤਿੰਨ ਸਾਲ ਤੋਂ ਜ਼ਿਆਦਾ ਸੀਗੀ ਪ੍ਰੋਬਲਮ ਅਤੇ ਉਹ ਵੱਧਦੀ ਵੱਧਦੀ ਕਾਫੀ ਪੀਕ 'ਤੇ ਚਲ ਗਈ, ਹੁਣ ਤਾਂ ਬੁਰਾ ਹਾਲ ਹੀ ਸੀਗਾ ਬਹੁਤ ਜ਼ਿਆਦਾ।
ਹੂੰ। ਆਪਾਂ ਤੁਹਾਨੂੰ ਬੋਡੀ ਸਰਵਿਸ ਦਿੱਤਾ ਆ, ਪੰਜ ਤਰ੍ਹਾਂ ਜੂਸ ਤੁਸੀਂ ਵਰਤੇ ਆ।
ਹਾਂਜੀ ਤੁਸੀਂ ਹਾਂਜੀ।
ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਕਹਿਣਾ ਚਾਹੁੰਦਾ ਵੀ ਹੁਣ ਮੈਂ ਬਿਲਕੁਲ ਫਿੱਟ ਹਾਂ ਹਰ ਪਾਸਿਓਂ। ਮੈਂ ਟਰੈਕਟਰ ਵੀ ਚਲਾ ਲੈਂਦਾ, ਮੈਂ ਖੇਤੀ ਦਾ ਕੰਮ ਵੀ ਜਿਹੜਾ ਕੋਈ ਕਰਨ ਵਾਲਾ ਹੋਵੇ ਉਹ ਮੈਂ ਕਰ ਲੈਂਦਾ ਹਾਂ, ਪਾਣੀ ਲਾ ਲੈਂਦਾ ਜਾਂ ਆੜਾ ਕੱਢ ਲੈਂਦਾ, ਜਾਂ ਕੁਛ ਵੀ ਕੰਮ ਕਰਨਾ ਹੋਵੇ ਦੌੜਾ ਭੱਜਾ ਫਿਰਦਾ ਸਾਰੇ ਪਾਸੇ।
ਹਾਂ, ਪਸ਼ੂਆਂ ਨੂੰ ਵੀ ਸਾਰੇ ਸਾਂਭਦੇ ਆ, ਸਾਰੀ ਖੇਤੀਬਾੜੀ ਦੇਖਦੇ ਆ, ਅੱਜ ਸਾਰੇ ਕੰਮ ਆਪ ਕਰਦੇ ਆ।
ਹਾਂ, ਸਭ ਕੁਛ ਆਪ ਕਰ ਲੈਂਦਾ ਹਾਂ।
ਤੇ ਕੋਈ ਮੈਡੀਸਨ ਬਾਹਰੋਂ ਯੂਜ਼ ਕਰਦੇ ਹੋ?
ਨਹੀਂ, ਹੁਣ ਕੋਈ ਨਹੀਂ, ਉਹ ਤਾਂ ਇਹਨੂੰ ਵੀ ਛੱਡੇ ਨੂੰ ਦੋ ਮਹੀਨੇ ਢਾਈ ਮਹੀਨੇ ਹੋ ਚੱਲੇ।
ਓਕੇ।
ਹੂੰ।
ਆਪਾਂ ਨਾ ਜਿਹੜੀ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਲੱਖਾਂ ਹੀ ਲੋਕ ਦੇਖਣਗੇ, ਉਹ ਪਰਿਵਾਰਾਂ ਨੂੰ ਕੀ ਸਲਾਹ ਦੇਣੀ ਚਾਹੋਗੇ? ਬੋਡੀ ਸਰਵਿਸ ਯੂਜ਼ ਕਰ ਲੈਣਾ ਚਾਹੀਦਾ ਹੈ?
ਹਾਂ, ਬਿਲਕੁਲ ਜ਼ਰੂਰ ਕਰ ਲੈਣਾ ਚਾਹੀਦਾ ਹੈ, ਜ਼ਰੂਰ ਕਰ ਲੈਣਾ ਚਾਹੀਦਾ ਹੈ। ਇਹਦੇ ਨਾਲ ਬਹੁਤ ਤੁਹਾਨੂੰ ਫਰਕ ਪਊਗਾ, ਬਹੁਤ ਜ਼ਿਆਦਾ। ਜਿੱਥੇ ਦਵਾਈਆਂ ਖਾ ਕੇ ਥੱਕ ਗਏ ਆ, ਇਹਨਾਂ ਆਰਾਮ ਆਊਗਾ।